ਆਪਣੀ ਦਾਦੀ ਦੇ ਨਾਲ ਹਾਸਿਆਂ ਵਾਲੀਆਂ ਵੀਡੀਓ ਬਣਾਉਣ ਵਾਲੇ Harman Khosa ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜੋ ਲਗਾਤਾਰ ਆਪਣੀਆਂ ਫਨੀ ਵੀਡੀਓ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਲੋਕਾਂ ਦੇ ਵੱਲੋਂ ਵੀ ਉਸ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ ਤੇ ਉੱਥੇ ਹੀ ਉਸ ਦੀ ਦਾਦੀ ਵੀ ਹਮੇਸ਼ਾ ਹੀ Harman Khosa ਦੇ ਵਲੌਗਸ ਦੇ ਵਿੱਚ ਹਾਸਿਆਂ ਦੇ ਹੱਲੇ ਪਾਉਂਦੇ ਦਿਖਾਈ ਦਿੰਦੇ ਹਨ। Harman Khosa ਦੇ ਵੱਲੋਂ ਇੱਕ ਅਪਡੇਟ ਸਾਂਝੀ ਕੀਤੀ ਗਈ ਹੈ, ਜਿਸ ਤੋਂ ਬਾਅਦ ਉਸ ਦੇ ਫੈਨਸ ਵੱਲੋਂ ਉਸ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਛੇਤੀ ਹੀ Harman Khosa ਦੇ ਪਰਿਵਾਰ ਦੇ ਵਿੱਚ ਖੁਸ਼ੀ ਆਉਣ ਵਾਲੀ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ Harman Khosa ਜਲਦ ਹੀ ਲੱਖਾਂ ਰੁਪਏ ਦੀ ਮਰਸੀਡੀਜ਼ ਕਾਰ ਖਰੀਦਣ ਜਾ ਰਿਹਾ ਹੈ, ਜਿਸ ਦਾ ਵਲੌਗ ਵੀ ਉਸਨੇ ਆਪਣੇ YouTube channel ਤੇ ਸ਼ੇਅਰ ਕੀਤਾ ਹੈ ਤੇ ਕਾਫੀ ਕਮੈਂਟ ਲੋਕਾਂ ਦੇ ਵੱਲੋਂ ਵੀ Harman Khosa ਨੂੰ ਕੀਤੇ ਜਾ ਰਹੇ ਹਨ। ਤੇ Harman Khosa ਨੇ ਵਲੌਗ ਦੇ ਵਿੱਚ ਕਿਹਾ ਕਿ ਸਕੋਰਪੀਓ ਕਾਰ ਦੇ ਵਿੱਚ ਮੇਰੀ ਦਾਦੀ ਨੂੰ ਬੈਠਣਾ ਬਹੁਤ ਮੁਸ਼ਕਿਲ ਸੀ, ਕਿਉਂਕਿ ਬਜ਼ੁਰਗ ਜ਼ਿਆਦਾ ਹੋਣ ਦੇ ਕਾਰਨ ਉਹਨਾਂ ਤੋਂ ਬੈਠਿਆ ਨਹੀਂ ਜਾਂਦਾ ਤੇ ਇਸ ਲਈ ਉਹ ਹੁਣ ਨਵੀਂ ਮਰਸੀਡੀਜ਼ ਕਾਰ ਖਰੀਦਣ ਜਾ ਰਿਹਾ ਹੈ। ਹਾਲਾਂਕਿ Harman Khosa ਨੇ ਦੱਸਿਆ ਕਿ ਕਾਰ ਖਰੀਦਣ ਬਾਰੇ ਉਸ ਦੇ ਘਰ ਵਿੱਚ ਕਿਸੇ ਨੂੰ ਨਹੀਂ ਪਤਾ ਹੈ ਤੇ ਉਸ ਨੇ ਕਾਰ ਦੀ ਬੁਕਿੰਗ ਵੀ ਕਰਵਾ ਦਿੱਤੀ ਹੈ ਤੇ ਜਲਦ ਹੀ ਉਹ ਆਪਣੇ ਘਰਦਿਆਂ ਨੂੰ ਕਾਰ ਗਿਫਟ ਕਰੇਗਾ। ਤਾਂ ਤੁਸੀਂ ਉਸ ਦੇ YouTube channel ਤੇ ਜਾ ਕੇ ਪੂਰਾ ਵਲੌਗ ਵੀ ਦੇਖ ਸਕਦੇ ਹੋ ਤੇ ਉਸ ਦੇ ਫੈਨਸ ਦੇ ਵਿੱਚ ਵੀ ਕਾਫੀ ਖੁਸ਼ੀ ਦੇਖੀ ਜਾ ਰਹੀ ਹੈ। ਬਾਕੀ ਤੁਸੀਂ ਵੀ ਇਸ ਵੀਡੀਓ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।